ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ, ਮੁੱਦਕੀ, ਫ਼ਿਰੋਜ਼ਪੁਰ। ਆਪ ਜੀ ਨੂੰ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਾਵਾਂਗੇ, ਨਾਲੇ ਆਪ ਜੀ ਨੂੰ ਇਤਿਹਾਸ ਨਾਲ ਜਾਣੂ ਕਰਾਵਾਂਗੇ। ਉਸ ਤੋਂ ਪਹਿਲਾਂ ਆਪ ਜੀ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਲਾਈਕ ਕਮੈਂਟ ਕਰਦੇ ਕਰਿਆ ਕਰੋ। ਆਪ ਜੀ ਨੂੰ ਆਪਾਂ ਇਤਿਹਾਸ ਨਾਲ ਜਾਣੂ ਕਰਾਉਣੇ, ਨਾਲ ਦੀ ਨਾਲ ਆਪਾਂ ਆਪ ਜੀ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਉਣੇ ਆ। ਜੁੜੇ ਰਹੋ ਨਾਲ। ਅਠਾਰਾਂ ਸੌ ਉਨਤਾਲੀ ਈਸਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਿੱਖ ਸਲਤਨਤ ਵਿੱਚ ਬਹੁਤ ਗੜਬੜੀ ਸ਼ੁਰੂ ਹੋ ਗਈ। ਇਸ ਦੇ ਮੁੱਖ ਲੀਡਰ ਆਪ ਸੱਤਾ ਪ੍ਰਾਪਤ ਕਰਨ ਲਈ ਖਾਲਸਾ ਫੌਜ ਨੂੰ ਕਮਜ਼ੋਰ ਕਰਨ ਲਈ ਉਹਨਾਂ ਨੇ ਫੌਜਾਂ ਨੂੰ ਅੰਗਰੇਜ਼ਾਂ ਨਾਲ ਜੰਗ ਸ਼ੁਰੂ ਕਰਾ ਦਿੱਤੀ। ਉੱਧਰ ਅੰਗਰੇਜ਼ਾਂ ਨੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ ਦੀ ਸੀਮਾ 'ਤੇ ਆਪਦੀ ਫੌਜ ਦੀ ਗਿਣਤੀ ਵਧਾ ਦਿੱਤੀ ਸੀਗੀ। ਇੱਧਰ ਅੰਗਰੇਜ਼ ਆਪਣੀਆਂ ਕੂਟਨੀਤੀਆਂ ਅਨੁਸਾਰ ਵਾਰ-ਵਾਰ ਸਿੱਖਾਂ ਦੇ ਮਸਲਿਆਂ ਵਿੱਚ ਦਖਲਅੰਦਾਜ਼ੀ ਦੇਣ ਲੱਗੇ। ਇੱਧਰ ਧਿਆਨ ਸਿੰਘ ਡੋਗਰੇ ਨੇ ਵੀ ਖਾਲਸਾ ਫੌਜ ਨੂੰ ਇਹ ਕਹਿ ਕੇ ਭੜਕਾਇਆ ਕਿ ਉਹਨਾਂ ਦੇ ਸ਼ਾਸਕ ਅੰਗਰੇਜ਼ਾਂ ਨਾਲ ਮਿਲੇ ਹੋਏ ਹਨ, ਉਹ ਪੰਜਾਬ ਨੂੰ ਅੰਗਰੇਜ਼ਾਂ ਹੱਥੀਂ ਵੇਚਣਾ ਚਾਹੁੰਦੇ ਹਨ। ਉਹਨਾਂ ਨੇ ਮਹਾਰਾਜਾ ਖੜਕ ਸਿੰਘ 'ਤੇ ਇਹ ਇਲਜ਼ਾਮ ਲਾਏ, ਖਾਲਸਾ ਫੌਜ ਨੂੰ ਅੰਗਰੇਜ਼ਾਂ ਖਿਲਾਫ ਭੜਕਾਇਆ। ਇਸ ਤਰ੍ਹਾਂ ਉਹਨਾਂ ਨੇ ਵੀ ਇਸ ਲੜਾਈ ਲਈ ਰਸਤਾ ਤਿਆਰ ਕੀਤਾ। ਅਠਾਰਾਂ ਸੌ ਪੰਤਾਲੀ ਦੀ ਸ਼ੁਰੂ ਵਿੱਚ ਅੰਗਰੇਜ਼ਾਂ ਨੇ ਦਰਿਆ ਸਤਲੁਜ 'ਤੇ ਪੁਲ ਬਣਾਉਣ ਦੀ ਨੀਤੀ ਨਾਲ ਨਵੀਆਂ ਬੇੜੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਅੰਗਰੇਜ਼ਾਂ ਨੇ ਆਪਣੇ ਏਜੰਟ ਜਰਨੈਲ ਤੇਜਾ ਸਿੰਘ ਰਾਹੀਂ ਸਿੱਖ ਫੌਜ ਨੂੰ ਵੀ ਭੜਕਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਲਾਹੌਰ ਵਿੱਚ ਇਹ ਪ੍ਰੋਪਗੈਂਡਾ ਸ਼ੁਰੂ ਕਰ ਦਿੱਤਾ ਕਿ ਅੰਗਰੇਜ਼ ਲਾਹੌਰ 'ਤੇ ਕਬਜ਼ਾ ਕਰਨਾ ਚਾਹੁੰਦੇ ਹਨ, ਉਹਨਾਂ ਨੇ ਸਾਡੇ ਹਮਲੇ ਤੋਂ ਪਹਿਲਾਂ ਹੀ ਹਮਲਾ ਸ਼ੁਰੂ ਕਰ ਦੇਣਾ ਹੈ। ਨਵੰਬਰ ਅਠਾਰਾਂ ਸੌ ਪੰਤਾਲੀ ਵਿੱਚ ਸਿੱਖ ਫੌਜੀਆਂ ਦੇ ਮੁਖੀ ਆਗੂ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ 'ਤੇ ਇਕੱਠੇ ਹੋਏ ਸੀ। ਇਸ ਮੀਟਿੰਗ ਵਿੱਚ ਜੰਗ ਬਾਰੇ ਚਰਚਾ ਕੀਤੀ ਗਈ ਸੀਗੀ। ਇਸ ਮੀਟਿੰਗ ਵਿੱਚ ਰਾਣੀ ਜਿੰਦਾ ਅਤੇ ਸ਼ਾਮ ਸਿੰਘ ਅਟਾਰੀ ਨੇ ਅੰਗਰੇਜ਼ਾਂ ਨਾਲ ਨਾ ਲੜਨ ਦੀ ਸਲਾਹ ਦਿੱਤੀ ਸੀਗੀ, ਪਰ ਦੂਜੇ ਪਾਸੇ ਸਾਜ਼ਿਸ਼ੀ ਬਾਹਮਣ ਅਤੇ ਡੋਗਰੇ ਹਮਲੇ ਦੇ ਹੱਕ ਵਿੱਚ ਸਨ। ਰਾਣੀ ਜਿੰਦਾ ਅਤੇ ਸ਼ਾਮ ਸਿੰਘ ਅਟਾਰੀ ਦੀ ਸਲਾਹ ਨੂੰ ਨਜ਼ਰ ਅੰਦਾਜ਼ ਕਰਕੇ ਲਾਲ ਸਿੰਘ ਤੇ ਤੇਜਾ ਸਿੰਘ ਨੇ ਅੰਗਰੇਜ਼ਾਂ ਨਾਲ ਜੰਗ ਦੇ ਸਾਰੇ ਹੱਕ ਆਪਦੇ ਹੱਥ ਲੈ ਲਏ। ਉੱਧਰ ਅੰਗਰੇਜ਼ਾਂ ਨੇ ਵੀ ਵੀਹ ਨਵੰਬਰ ਅਠਾਰਾਂ ਸੌ ਪੰਤਾਲੀ ਦੇ ਦਿਨ ਅੰਬਾਲਾ ਤੇ ਮੇਰਠ ਛਾਉਣੀ ਵਿੱਚ ਬੈਠੀ ਫੌਜ ਨੂੰ ਤਿਆਰ ਰਹਿਣ ਦਾ ਹੁਕਮ ਦਿੱਤਾ। ਦਸ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਇਹ ਫੌਜਾਂ ਫਿਰੋਜ਼ਪੁਰ ਵੱਲ ਚੱਲ ਪਈਆਂ। ਇਸ ਦੇ ਨਾਲ ਹੀ ਲੁਧਿਆਣਾ ਵਿੱਚ ਅੰਗਰੇਜ਼ ਫੌਜ ਦਾ ਬ੍ਰਿਗੇਡੀਅਰ ਵੀਲਰ ਵੀ ਇੱਕ ਵੱਡੀ ਫੌਜ ਲੈ ਕੇ ਫਿਰੋਜ਼ਪੁਰ ਵੱਲ ਚੱਲ ਪਿਆ। ਸਤਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਦੀ ਸ਼ਾਮ ਨੂੰ ਅੰਗਰੇਜ਼ ਫੌਜ ਮੁੱਦਕੀ ਵਿੱਚ ਪਹੁੰਚ ਗਈ। ਅੰਗਰੇਜ਼ਾਂ ਦੀ ਅੰਬਾਲਾ, ਲੁਧਿਆਣਾ ਅਤੇ ਫਿਰੋਜ਼ਪੁਰ ਵਿਚਕਾਰ ਫੌਜਾਂ ਦੀ ਕੁੱਲ ਗਿਣਤੀ ਸਤਾਰਾਂ ਹਜ਼ਾਰ ਸੀ ਤੇ ਉਹਨਾਂ ਕੋਲ ਸੱਤਰ ਤੋਪਾਂ ਸਨ। ਲਾਹੌਰ ਵਿੱਚ ਲਾਲ ਸਿੰਘ ਤੇ ਤੇਜਾ ਸਿੰਘ ਨੇ ਚੌਵੀ ਨਵੰਬਰ ਅਠਾਰਾਂ ਸੌ ਪੰਤਾਲੀ ਨੂੰ ਫੌਜਾਂ ਨੂੰ ਕੂਚ ਕਰਨ ਦਾ ਹੁਕਮ ਦੇ ਦਿੱਤਾ ਸੀ। ਬਾਰਾਂ ਦਸੰਬਰ ਨੂੰ ਇਹ ਫੌਜਾਂ ਦਰਿਆ ਪਾਰ ਕਰਕੇ ਲਾਹੌਰ ਦਰਬਾਰ ਤੇ ਸਤਲੁਜ ਦੇ ਦੂਜੇ ਪਾਸੇ ਪਹੁੰਚ ਗਈਆਂ। ਇਹਨਾਂ ਸਿੱਖ ਫੌਜਾਂ ਵਿੱਚ ਗੱਦਾਰਾਂ ਨੇ ਇਹ ਅਫਵਾਹ ਫੈਲਾਈ ਹੋਈ ਸੀ ਕਿ ਅੰਗਰੇਜ਼ਾਂ ਨੂੰ ਹਰਾ ਕੇ ਦਿੱਲੀ 'ਤੇ ਕਬਜ਼ਾ ਕਰਨਾ ਵਾ ਅਤੇ ਇਸ ਮਗਰੋਂ ਕਲਕੱਤਾ ਕਾਬੂ ਕਰਕੇ ਲੰਡਨ ਵੱਲ ਮਾਰਚ ਕੀਤਾ ਜਾਵੇਗਾ, ਉੱਥੇ ਹਕੂਮਤ ਕਾਇਮ ਕੀਤੀ ਜਾਵੇਗੀ। ਆਨ ਮੀਆਂ ਦੀ ਕਮਾਂਡ ਹੇਠ ਖਾਲਸਾ ਫੌਜ ਨੇ ਅੰਗਰੇਜ਼ਾਂ ਨਾਲ ਲੋਹਾ ਲੈਣ ਲਈ ਸਤਲੁਜ ਤੋਂ ਪਾਰ ਲੰਘ ਕੇ ਫਿਰੋਜ਼ਪੁਰ ਵੱਲ ਕੂਚ ਕੀਤੀ, ਜਿੱਥੇ ਸਰਜਨ ਲੀਡਰ ਅੱਠ ਸੌ ਸਿਪਾਹੀਆਂ ਅਤੇ ਇਕੱਤੀ ਤੋਪਾਂ ਨਾਲ ਸਿੱਖਾਂ ਦੇ ਟਾਕਰੇ ਲਈ ਤਿਆਰ ਸੀ, ਜੋ ਕਿ ਸਿੱਖਾਂ ਦੇ ਟਾਕਰੇ ਲਈ ਕਾਫੀ ਨਹੀਂ ਸੀਗਾ। ਇਸ ਕਰਕੇ ਅੰਗਰੇਜ਼ਾਂ ਦੀ ਹਾਰ ਯਕੀਨੀ ਸੀ। ਪਰ ਸਿੱਖਾਂ ਦੇ ਗੱਦਾਰ ਲੀਡਰ ਇਹ ਨਹੀਂ ਚਾਹੁੰਦੇ ਸੀਗੇ। ਇਸ ਲਈ ਉਹਨਾਂ ਨੇ ਅੰਗਰੇਜ਼ਾਂ ਅਫਸਰਾਂ ਨਾਲ ਸਾਂਝ-ਬਾਂਝ ਹੋ ਕੇ ਖਾਲਸਾ ਫੌਜ ਨੂੰ ਅੰਗਰੇਜ਼ਾਂ ਉੱਪਰ ਹਮਲਾ ਨਾ ਕਰਨ ਦਿੱਤਾ, ਕਿਉਂਕਿ ਤੇਜਾ ਸਿੰਘ ਲਾਲ ਸਿੰਘ ਦਾ ਮਕਸਦ ਖਾਲਸਾ ਫੌਜ ਨੂੰ ਹਰਾਉਣਾ ਸੀਗਾ, ਨਾ ਕਿ ਜਿਤਾਉਣਾ। ਲਾਲ ਸਿੰਘ ਨੇ ਫੌਜ ਨੂੰ ਤਿੰਨ ਥਾਵਾਂ ਵਿੱਚ ਵੰਡ ਕੇ ਕਮਜ਼ੋਰ ਕਰ ਦਿੱਤਾ। ਇੱਕ ਹਿੱਸਾ ਫੌਜ ਦਾ ਲੈ ਕੇ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਈਸਵੀ ਨੂੰ ਮੁੱਦਕੀ ਵਿਖੇ ਲਾਰਡ ਹਾਰਡਿੰਗ ਦੀ ਕਮਾਂਡ ਹੇਠ ਸ਼ਕਤੀਸ਼ਾਲੀ ਫੌਜ ਨਾਲ ਲੜਾ ਕੇ ਆਪ ਮੈਦਾਨ ਛੱਡ ਕੇ ਭੱਜ ਗਿਆ। ਪਰ ਸਿੱਖ ਫੌਜੀਆਂ ਨੇ ਬਿਨਾਂ ਕਮਾਂਡਰ ਤੋਂ ਐਸੇ ਕਰੜੇ ਹੱਥ ਦਿਖਾਏ ਕਿ ਲਾਰਡ ਹਾਰਡਿੰਗ ਨੂੰ ਆਪ ਮੈਦਾਨ ਵਿੱਚ ਆਉਣਾ ਪਿਆ। ਬਹੁਤ ਰਾਤ ਤੱਕ ਲੜਾਈ ਚੱਲਦੀ ਰਹੀ ਅਤੇ ਹਨੇਰਾ ਹੋਣ ਸਦਕਾ ਫੌਜਾਂ ਮੈਦਾਨ ਵਿੱਚੋਂ ਪਿੱਛੇ ਹਟ ਗਈਆਂ ਤੇ ਅਗਲੇ ਸਵੇਰ ਖਾਲੀ ਮੈਦਾਨ ਅੰਗਰੇਜ਼ਾਂ ਨੇ ਮੱਲ ਲਏ। ਸਭ ਸਭ ਜ਼ਖਮੀ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ। ਇਸ ਲੜਾਈ ਵਿੱਚ ਹਜ਼ਾਰਾਂ ਯੋਧੇ ਸ਼ਹੀਦ ਹੋਏ।
ਅਠਾਰਾਂ ਸੌ ਸੱਤਰ ਈਸਵੀ ਵਿੱਚ ਅੰਗਰੇਜ਼ਾਂ ਨੇ ਮੁੱਦਕੀ ਦੇ ਮੈਦਾਨ ਵਿੱਚ ਆਪਣੇ ਸ਼ਹੀਦ ਹੋਏ ਫੌਜੀਆਂ ਦੀ ਯਾਦਗਾਰ ਬਣਾਈ ਸੀਗੀ। ਇਹ ਜੋ ਆਪ ਜੀ ਯਾਦਗਾਰ ਦੇਖ ਰਹੇ ਹੋ, ਇਹ ਅੰਗਰੇਜ਼ਾਂ ਮੌਕੇ ਦੀ ਬਣਾਈ ਹੋਈ ਆ। ਇਹ ਸਤਾ- ਅਠਾਰਾਂ ਸੌ ਸੱਤਰ ਈਸਵੀ ਵਿੱਚ ਬਣਾਈ ਗਈ ਹੈ ਯਾਦਗਾਰ ਇਹ ਜੋ ਆਪ ਜੀ ਦੇਖ ਰਹੇ ਹੋ, ਇਹ ਅੰਗਰੇਜ਼ਾਂ ਦੁਆਰਾ ਬਣਾਈ ਗਈ ਸੀਗੀ। ਜਿਹੜੀ ਇਹ ਗੋਰਿਆਂ ਵੱਲੋਂ ਯਾਦਗਾਰ ਬਣਾਈ ਗਈ ਆ, ਇਹ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਆ। ਗੁਰਦੁਆਰਾ ਸਾਹਿਬ ਤੋਂ ਇੱਕ ਤੋਂ ਡੇਢ ਕਿਲੋਮੀਟਰ ਬਾਅਦ ਦੀ ਦੂਰੀ ਤੇ ਆ। ਆਪ ਜੀ ਜਦੋਂ ਵੀ ਆਓ, ਇਹ ਦੇਖ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਦੀ ਸੇਵਾ ਸੰਤ ਬਾਬਾ ਸੁਬੇਗ ਸਿੰਘ ਜੀ ਠੱਠੀਆਂ ਵਾਲੇ, ਜੋ ਕਿ ਪਾਕਿਸਤਾਨ ਤੋਂ ਆਏ ਸੀ ਇੱਥੇ, ਜਦ ਉਹਨਾਂ ਨੇ ਆ ਕੇ ਇੱਥੇ ਦੇਖਿਆ ਵੀ ਅੰਗਰੇਜ਼ਾਂ ਨੇ ਆਪਣੇ ਫੌਜੀਆਂ ਦੀ ਯਾਦ ਵਿੱਚ ਇਹ ਇੱਕ ਲਾਟ ਬਣਾਇਆ ਹੋਇਆ, ਤੇ ਉਹਨਾਂ ਨੇ ਪਿੰਡ ਦੇ ਲੋਕਾਂ ਨੂੰ ਪ੍ਰੇਰਿਤ ਕੀਤਾ ਅਤੇ ਪਿੰਡ ਦੇ ਲੋਕਾਂ ਨੇ ਸਹਿਯੋਗ ਦਿੱਤਾ। ਸਰਦਾਰ ਸਵਰਗਵਾਸੀ ਸਰਦਾਰ ਤਹਿਸੀਲਦਾਰ ਬਚਿੱਤਰ ਸਿੰਘ ਸੁਪੁੱਤਰ ਤਹਿਸੀਲਦਾਰ ਵੀਰ ਸਿੰਘ ਜੀ, ਉਹਨਾਂ ਨੇ ਤਿੰਨ ਕਮਾਂ ਜ਼ਮੀਨ ਇਸ ਯਾਦਗਾਰ ਨੂੰ ਬਣਾਉਣ ਵਾਸਤੇ ਦਿੱਤੀ ਸੀਗੀ। ਉੱਨੀ ਸੌ ਤੀਹ ਈਸਵੀ ਨੂੰ ਸਿੱਖ ਫੌਜੀ ਸ਼ਹੀਦਾਂ ਦੀ ਯਾਦਗਾਰ ਵਿੱਚ ਇੱਥੇ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ ਗਿਆ ਸੀ, ਜਿਸ ਦੀ ਉਚਾਈ ਇਕਵੰਜਾ ਫੁੱਟ ਸੀਗੀ, ਤੇ ਹੁਣ ਜੋ ਨਿਸ਼ਾਨ ਸਾਹਿਬ ਇੱਥੇ ਝੂਲਦੇ ਆ, ਉਹਨਾਂ ਦੀ ਉਚਾਈ ਇੱਕ ਸੌ ਗਿਆਰਾਂ ਫੁੱਟ ਹੈ। ਬਾਬਾ ਸੁਬੇਗ ਸਿੰਘ ਜੀ ਨੇ ਆਪਣੇ ਨਾਮਵਰ ਬਾਬਾ ਭੋਲਾ ਸਿੰਘ ਜੀ ਨੂੰ ਇਹ ਸੇਵਾ ਸੰਭਾਲ ਦਿੱਤੀ ਸੀਗੀ ਤੇ ਉਹਨਾਂ ਨੇ ਇਹ ਸੇਵਾ ਇੱਥੇ ਤੀਹ ਸਾਲ ਨਿਭਾਈ ਤੋਂ ਪੈਂਤੀ ਸਾਲ ਨਿਭਾਈ। ਉਸ ਤੋਂ ਬਾਅਦ ਸੰਗਤ ਨੇ ਨੌ ਕਮਾਂ ਜ਼ਮੀਨ ਹੋਰ ਦਾਨ ਵਜੋਂ ਦਿੱਤੀ ਤੇ ਉਦੋਂ ਤੋਂ ਹੁਣ ਤੱਕ ਸੇਵਾ ਚੱਲ ਰਹੀ ਹੈ। ਜੋ ਆਪ ਜੀ ਇਹ ਦੇਖ ਰਹੇ ਹੋ, ਇੱਥੇ ਹਸਪੀਟਲ ਹੈ, ਅੱਖਾਂ ਦਾ ਹਸਪੀਟਲ ਹੈ, ਜਿੱਥੇ ਅੱਖਾਂ ਦਾ ਚੈੱਕਅਪ ਬਿਲਕੁਲ ਫ੍ਰੀ ਕੀਤਾ ਜਾਂਦਾ ਵਾ, ਤੇ ਪਰ ਜੇ ਜ਼ਿਆਦਾ ਜਿੱਦਾਂ ਲੈਂਜ ਵਗੈਰਾ ਪਾਉਂਦੇ ਆ, ਉਹ ਡਾਕਟਰ ਘੱਟ ਖਰਚੇ ਦੇ ਉੱਤੇ ਆਪਦੇ ਹਸਪੀਟਲ ਵਿੱਚ ਪਾਉਂਦੇ ਆ, ਪਰ ਚੈੱਕਅਪ ਵਗੈਰਾ ਇੱਥੇ ਬਿਲਕੁਲ ਫ੍ਰੀ ਕੀਤਾ ਜਾਂਦਾ। ਆਪ ਜੀ ਨੂੰ ਆਪਾਂ ਦਿਖਾਉਂਦੇ ਹਾਂ ਅੰਦਰੋਂ ਵੀ ਜਾ ਕੇ। ਇਹ ਜਗ੍ਹਾ ਵਾ, ਇੱਥੇ ਚੈੱਕਅਪ ਕੀਤਾ ਜਾਂਦਾ ਵਾ, ਜੋ ਚੈੱਕਅਪ ਵਗੈਰਾ ਫ੍ਰੀ ਕਰਦੇ ਆ। ਅੱਖਾਂ ਦੇ ਕੈਂਪ ਲੱਗਦੇ ਆ ਇੱਥੇ ਐਤਵਾਰ ਸਵੇਰੇ ਨੌ ਤੋਂ ਤਿੰਨ ਵਜੇ ਤੱਕ, ਬੁੱਧ ਸ਼ੁੱਕਰ ਸ਼ਾਮ ਨੂੰ ਤਿੰਨ ਤੋਂ ਪੰਜ ਵਜੇ ਤੱਕ ਲੱਗਦੇ, ਸ਼ੁੱਕਰਵਾਰ ਸ਼ਾਮ ਨੂੰ ਤਿੰਨ ਤੋਂ ਪੰਜ ਵਜੇ ਤੱਕ ਇੱਥੇ ਲੱਗਦਾ ਅੱਖਾਂ ਦਾ ਕੈਂਪ। ਮੁੱਦਕੀ ਦੀ ਲੜਾਈ ਦਾ ਦ੍ਰਿਸ਼। ਲੰਗਰ ਹਾਲ, ਇੱਥੇ ਲੰਗਰ ਹਾਲ ਤਿਆਰ ਹੁੰਦਾ ਵਾ ਦਰਬਾਰ ਸਾਹਿਬ ਦੇ। ਜਦੋਂ ਆਪਾਂ ਐਂਟਰ ਹੁੰਦੇ ਆ, ਸੱਜੇ ਹੱਥ ਤੇ ਲੰਗਰ ਹਾਲ ਆ ਤਿਆਰ ਹੋਈ ਜਾਂਦਾ ਵਾ। ਤਾਂ ਕਰਕੇ ਉੱਧਰ ਜਿਹੜਾ ਦੀਵਾਨ ਹਾਲ ਆ, ਤਾਂ ਕਰਕੇ ਦੀਵਾਨ ਹਾਲ ਦੇ ਵਿੱਚ ਜ਼ਿਆਦਾ ਵੀ ਇੱਧਰ ਕਚਰਾ ਪਿਆ ਵਾ ਸੁੱਟਿਆ। ਉਹ ਕਹਿੰਦੇ ਉੱਧਰ ਵੀ ਲੰਗਰ ਹਾਲ ਤਿਆਰ ਹੁੰਦਾ ਵਾ, ਸਾਰਾ ਸਮਾਨ ਇੱਥੇ ਇਹਨਾਂ ਨੇ ਸੁੱਟਤਾ, ਫਿਰ ਤਾਂ ਹੀ ਇੱਥੇ ਜ਼ਿਆਦਾ ਖਲਾਰਾ ਜਿਹਾ ਪਿਆ ਪਿਆ। ਤੇ ਆਪ ਜੀ ਦੇਖੋ, ਉਸ ਟਾਈਮ ਦੇ ਜੰਗ ਦੀਆਂ ਤਸਵੀਰਾਂ ਦਰਸਾਉਂਦੀਆਂ, ਜੰਗ ਦਾ ਕਿੱਦਾਂ ਜੰਗ ਹੋਈ ਸੀ, ਉਹ ਤਸਵੀਰਾਂ ਦਰਸਾ ਰਹੀਆਂ ਨੇ।
ਹਾਂਜੀ, ਇਤਿਹਾਸ ਦੀਆਂ ਵਿਚਾਰਾਂ ਦੀ ਸਾਂਝ ਪਾਉਂਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਤੇ ਆਪਣਾ ਛੋਟਾ ਵੀਰ ਵੱਡਾ ਵੀਰ ਸਮਝ ਕੇ ਮਾਫ ਕਰਨਾ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ, ਅੱਗੇ ਤੋਂ ਗੁਰੂ ਮਹਾਰਾਜ ਮੱਤ ਬੁੱਧ ਬਖਸ਼ਣ। ਤੇ ਆਪ ਜੀ ਨੂੰ ਬੇਨਤੀ ਕਰਦੇ ਹਾਂ, ਜੇ ਆਪ ਜੀ ਨੇ ਸਾਡਾ ਚੈਨਲ ਸਬਸਕ੍ਰਾਈਬ ਫੋਲੋ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਵੀਡੀਓ ਉੱਪਰ ਕਮੈਂਟ, ਲਾਈਕ, ਸ਼ੇਅਰ ਵਗੈਰਾ ਕਰਦੇ ਰਿਹਾ ਕਰੋ, ਤਾਂ ਜੋ ਆਪ ਲਈ ਆਪਾਂ ਹੋਰ ਵੀ ਵੱਧ ਤੋਂ ਵੱਧ ਵੀਡੀਓ ਲੈ ਕੇ ਆਈਏ, ਤਾਂ ਜੋ ਆਪਾਂ ਹੋਰ ਵੀ ਆਪ ਲਈ ਵੱਧ ਤੋਂ ਵੱਧ ਵੀਡੀਓ ਲੈ ਕੇ ਆਈਏ। ਇਹੀ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।